ਨਮਸਕਾਰ ਸਤਿ ਸ਼੍ਰੀ ਅਕਾਲ ਮਰਹਬਾ ਸੋ ਲਗਾਤਾਰ ਸਾਈਬਰ ਠੱਗੀ ਦੇ ਵਧ ਰਹੇ ਕੇਸਾਂ ਦੇ ਵਿੱਚ ਇੱਕ ਹੋਰ ਮਾਮਲਾ ਨਵਾਂ ਜੁੜ ਜਾਂਦਾ ਹੈ ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਉਹ ਸਵਾਲ ਜੀ ਹਾਂ ਐਸਪੀ ਉਹ ਸਵਾਲ ਦੀ ਤਰਜ਼ ਤੇ ਹੁਣ ਇੱਕ ਮਹਿਲਾ ਨਾਲ ਵੀ ਲੁਧਿਆਣਾ ਦੀ ਹੀ ਮਹਿਲਾ ਦੇ ਨਾਲ ਜਿਹੜਾ ਇੱਕ ਸਾਈਬਰ ਠੱਗੀ ਦੱਸਿਆ ਜਾ ਰਿਹਾ ਹੋਈ ਹੈ ਔਰ ਬਹੁਤ ਹੀ ਮਿਲਦਾ ਜੁਲਦਾ ਕੇਸ ਹੈ ਜਿੱਦਾਂ ਕਿ ਉਹਨਾਂ ਨੂੰ ਡਿਜੀਟਲ ਅਰੈਸਟ ਕੀਤਾ ਗਿਆ ਸੀ ਔਰ ਡਿਜੀਟਲ ਅਰੈਸਟ ਕਰਕੇ ਵੱਡੀ ਠੱਗੀ ਕੀਤੀ ਗਈ ਸੀ ਕਰੋੜਾ ਰੁਪਏ ਦੀ ਸੋ ਇਦਾਂ ਹੀ ਇਹ ਹੁਣ ਅਗਲੀ ਜਿਹੜੀ ਸ਼ਿਕਾਰ ਹੈ ਰਾਜਗੁਰੂ ਨਗਰ ਦੀ ਨਿਵਾਸੀ ਮਹਿਲਾ ਜਿਹੜੀ ਹੈ ਉਹ ਸ਼ਿਕਾਰ ਬਣੀ ਇਸ ਡਿਜੀਟਲ ਅਰੈਸਟ ਦਾ ਹੋਰ ਦੱਸਿਆ ਜਾ ਰਿਹਾ ਕਿ CBI اور ਜਾਲੀ ਪੁਲਿਸ ਅਧਿਕਾਰੀ ਬਣ ਕੇ ਜਿਹੜਾ ਮਹਿਲਾ ਦੇ ਨਾਲ ਲਗਭਗ 47 ਲੱਖ ਰੁਪਏ ਦੀ ਠੱਗੀ ਨੂੰ ਅੰਜਾਮ ਦੇ ਦਿੱਤਾ ਗਿਆ ਦੱਸਿਆ ਜਾ ਰਿਹਾ ਹੈ ਪੁਲਿਸ ਐਫ ਆਈ ਆਰ ਦੇ ਮੁਤਾਬਕ ਕਿ ਜਿਹੜੀ ਠੱਗੀ ਹੋਈ ਹੈ ਇਹਦੇ ਵਿੱਚ ਮਹਿਲਾ ਨੂੰ ਡਿਜੀਟਲ ਅਰੈਸਟ ਕੀਤਾ ਜਾਂਦਾ ਹੈ ਔਰ ਡਿਜੀਟਲ ਅਰੈਸਟ ਤੋਂ ਬਾਅਦ ਉਹਨਾਂ ਤੋਂ ਜਿਹੜਾ ਹੈ ਉਹਨਾਂ ਦੇ ਨਾਲ 47 ਲੱਖ ਰੁਪਏ ਦੀ ਠੱਗੀ ਹੋ ਗਈ ਹੈ ਦੱਸਿਆ ਜਾ ਰਿਹਾ ਕਿ ਜਿਹੜੀ ਮਹਿਲਾ ਹੈਗੀ ਹੈ ਉਹਨਾਂ ਦਾ ਨਾਮ ਸੁਸ਼ੀਲਾ ਵਰਮਾ ਹੈ ਜਿਹੜੀ ਕਿ ਮਦਨ ਲਾਲ ਵਰਮਾ ਜੀ ਦੀ ਵਾਈਫ ਐ ਸੋ ਇਹਨਾਂ ਦੇ ਨਾਲ ਇੱਕ ਠੱਗੀ ਹੋਈ ਐ ਵੱਡਾ ਜਿਸ ਤੋਂ ਬਾਅਦ ਲਗਾਤਾਰ ਤੋਂ ਅੰਦਾਜ਼ਾ ਲਿਏ ਕਿ ਜਿਹੜਾ ਕਾਰਪੋਰੇਟ ਸੈਕਟਰ ਹੈ ਜਾਂ ਜਿਹੜੇ ਅੱਛੇ ਘਰਾਨੇ ਆ ਉਹ ਲਗਾਤਾਰ ਸਾਈਬਰ ਠੱਗਾਂ ਦੇ ਨਿਸ਼ਾਨੇ ਤੇ ਹਾਲਾਂਕਿ ਸਰਕਾਰ ਵੱਲੋਂ ਅੱਜ ਦੇ ਟਾਈਮ 'ਚ ਵੱਖ-ਵੱਖ ਮੋਬਾਈਲ ਕੰਪਨੀਆਂ ਦੇ ਜ਼ਰੀਏ ਹਰ ਰਿੰਗ ਟੋਨ ਤੇ ਸਾਈਬਰ ਠੱਗੀ ਦੇ ਬਾਰੇ ਜਾਗਰੂਕ ਵੀ ਕਰਾਇਆ ਜਾ ਰਿਹਾ ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਆਮ ਜਨਤਾ ਹੈ ਕਿਉਂਕਿ ਡਿਜੀਟਲੀ ਜਿਹੜਾ ਡਿਜੀਟਲ ਇੰਡੀਆ ਹੈਗਾ ਡਿਜੀਟਲ ਇੰਡੀਆ ਦੇ ਹੇਠ ਅਸੀਂ ਜਿਹੜਾ ਪੇਮੈਂਟਸ ਤੋਂ ਲੈ ਕੇ ਹਰ ਚੀਜ਼ ਨੂੰ ਡਿਜੀਟਲ ਨੂੰ ਆਪਣੀ ਲਾਈਫ ਵੀ ਚਿੱਕ ਪਾਸੇ ਵੈਲਕਮ ਕਰ ਰਹੇ ਆ ਉੱਥੇ ਹੀ ਉਹਦੇ ਬੁਰੇ ਨਤੀਜੇ ਉਹਦੇ ਜਿਹੜੇ ਦੁਸ਼ਕਰਮ ਹੈ ਉਹ ਵੀ ਸਾਡੀ ਜ਼ਿੰਦਗੀ ਚ ਸਾਨੂੰ ਛੇਲਨੇ ਪੈ ਰਹੇ ਹੈ ਔਰ ਦਾਦੀਏ ਕੀ ਜਿਹੜੀ ਇਹ ਮਹਿਲਾ ਹੈਗੀ ਹੈ ਇਹਨਾਂ ਦੇ ਨਾਲ ਜਿਹੜੀ ਠੱਗੀ ਹੋਈ ਹੈ ਉਸ ਤੋਂ ਬਾਅਦ ਲਗਾਤਾਰ ਹੁਣ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਸਤਰਕ ਹੁੰਦੇ ਜਾ ਰਹੇ ਹੈ ਲਗਾਤਾਰ ਆਏ ਦਿਨ ਕਦੀ ਕਿਸੇ ਦਾ ਵਟਸਐਪ ਹੈਕਿੰਗ ਹੋਣਾ ਕਦੀ ਕਿਸੇ ਦਾ ਫੋਨ ਹੈਕ ਹੋਣਾ ਸੋ ਜਿਹੜੇ ਸਾਈਬਰ ਠੱਗੇ ਉਹ ਐ ਲੱਗ ਰਿਹਾ ਕਿ ਪੁਲਿਸ ਤੋਂ ਜਾਂ ਇੰਟੈਲੀਜੈਂਸ ਡਿਪਾਰਟਮੈਂਟ ਤੋਂ ਸਾਈਬਰ ਡਿਪਾਰਟਮੈਂਟ ਤੋਂ ਬਹੁਤ ਕਦਮ ਅੱਗੇ ਹੈ ਕਿਉਂਕਿ ਸਾਈਬਰ ਡਿਪਾਰਟਮੈਂਟ ਜਦੋਂ ਇੱਕ ਟ੍ਰੈਡੀਸ਼ਨਲ ਵੇ ਨੂੰ ਹਜੇ ਜਿਹੜਾ ਕੈਚ ਕਰਕੇ ਜਾਂ ਉਹਦੇ ਤੇ ਲਗਾਮ ਪਾ ਲਗਾਨ ਪਾਉਂਦੇ ਹੋਏ ਆਪਣੀ ਪਿੱਠ ਥੱਪ ਪਾੰਦਾ ਨਜ਼ਰ ਆਂਦਾ ਉੱਥੇ ਹੀ ਡਿਜੀਟਲ ਜਿਹੜੇ ਸਾਈਬਰ ਠੱਗ ਹੈ ਉਹ ਉਹਨਾਂ ਤੋਂ ਬਹੁਤ ਅਗੇ ਕੋਈ ਬਿਨਾ ਇਹਦੀ ਚੀਜ਼ ਚ ਠੱਗੀ ਕਰ ਦਿੰਦੇ ਆ ਜਿਹਦੇ ਜਿਹੜੀ ਅਸੀਂ ਉਮੀਦ ਵੀ ਨਹੀਂ ਕਰਦੇ ਜਾਂ ਜਿਹਦੀ ਅਸੀਂ ਕਲਪਨਾ ਵੀ ਨਹੀਂ ਕੀਤੀ ਜਾਂਦੀ ਜਿੱਦਾਂ ਕਿ WhatsApp ਕਾਲਿੰਗ WhatsApp ਨੂੰ ਠੱਗ ਹੈਕ ਕਰਨਾ WhatsApp ਦੇ ਉੱਪਰ ਜਾਲੀ ਅਕਾਊਂਟ ਕ੍ਰੀਏਟ ਕਰਨਾ ਜਿੱਦਾਂ ਕਿ ਫੋਨ ਹੈਂਗ ਹੋਣਾ ਪਰ ਫੋਨ ਹੈਂਗ ਦੇ ਵਿੱਚ ਵੀ ਹੁਣ ਬਹੁਤ ਸਾਰੀ ਲੇਟੈਸਟ ਚੀਜ਼ਾਂ ਨਵੀਂ-ਨਵੀਂ ਤਰੀਕੇ ਨਾਲ WhatsApp ਨੂੰ ਹੈਂਗ ਕਰਕੇ WhatsApp ਦੇ ਤੁਹਾਡੀ ਸਾਰੀ ਚੈਟ ਨੂੰ ਦੇਖਣਾ ਚੈਟ ਨੂੰ ਅਬਜ਼ਰਵ ਕਰਨਾ ਕਿ ਚੈਟ ਤੁਸੀਂ ਕਿਹਦੇ ਨਾਲ ਕਰਦੇ ਹੋ ਔਰ ਉਸ ਨੂੰ ਬੇਸ ਰੱਖ ਕੇ ਉਹ ਲੋਕਾਂ ਨਾਲ ਠੱਗੀ ਕੀਤੀ ਜਾਂ ਨਹੀਂ ਤੁਹਾਡੇ ਦੋਸਤਾਂ ਦੇ ਨਾਲ ਠੱਗੀ ਕਰਨਾ ਇਸ ਤੋਂ ਇਲਾਵਾ ਜੇ ਗੱਲਬਾਤ ਕਰੀਏ ਤਾਂ ਡਿਜੀਟਲ ਅਰੈਸਟ ਦੀ ਲਗਾਤਾਰ ਅਵੇਅਰਨੈਸ ਹੋਣ ਦੇ ਬਾਵਜੂਦ ਵਧਾਈ ਜਾਣ ਦੇ ਬਾਵਜੂਦ ਵੀ ਪੜ੍ਹੇ ਲਿਖੀ ਕਮਿਊਨਿਟੀ ਦਾ ਡਿਜੀਟਲ ਅਰੇਸਟ ਦੇ ਵਿੱਚ ਡਿਜੀਟਲ ਅਰੇਸਟ ਹੋਣਾ ਔਰ ਠੱਗੀ ਦਾ ਸ਼ਿਕਾਰ ਹੋਣਾ ਇਹ ਵਾਕਈ ਹੀ ਚਿੰਤਾਜਨਕ ਗੱਲ ਹੈ ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ AI ਜਿਹੜਾ ਜਿਹੜੇ AI ਅੱਜ ਅਸੀਂ ਜਿਹਨੂੰ ਸੋਚ ਰਹੇ ਹਾਂ ਕੰਮ ਕਰ ਰਹੀ ਆ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵੀ ਬਹੁਤ سارے ਸਿਕਮ ਜਿਹੜੇ ਆ ਉਹ ਸਾਹਮਣੇ ਆਂਦੇ ਨਜ਼ਰ ਆ ਰਹੇ ਹੈ ਸੋ ਇਹ ਸਾਰੇ ਤਸ਼ੀਵਨੋ ਯੂ ਟਾਈਮ ਪਰ ਸਾਰੇ ਇੱਕ ਸਤਰਕ ਪੀ ਕਿਤੇ ਜਾਂਦੀ ਹੈ ਕਿ ਕੋਈ ਪੇਮੈਂਟ ਕਰਨ ਤੋਂ ਪਹਿਲਾਂ ਦੋਨ ਵਾਰ ਜਿਹੜਾ ਹੈ ਕ੍ਰੋਸ ਚੈੱਕ ਜ਼ਰੂਰ ਕਰੋ ਖਾਸ ਕਰਕੇ ਆਪਣੇ WhatsApp ਨੂੰ ਆਪਣੀ ਕੋਈ ਪੇਮੈਂਟ ਤੋਂ ਡਬਲ অথেন্টিਕੇਸ਼ਨ ਜ਼ਰੂਰ ਲਗਾਓ ਤਾਂ ਕਿ ਅਗਲਾ ਨੰਬਰ ਮੇਰਾ ਹੈ ਤੁਹਾਡਾ ਨਾ ਹੋਵੇ ਫਿਲਹਾਲ ਬਹੁਤ ਸਾਰੇ ਲੋਕ ਸਤਾਰਕ ਵੀ ਹੈ ਲੇਕਿਨ ਸਤਾਰਕ ਦੇ ਮੌਜੂਦ ਰੋਜ਼ ਦੇ ਨਿਜੀ ਰੁਝੇਵਿਆਂ ਦੇ ਵਿੱਚ ਜਿਹੜੇ ਹੈਗੇ ਆ ਫਸੇ ਹੋਣ ਕਰਕੇ ਜਾਂ फोन ਕਰਕੇ బిజీ ਹੋਣ ਕਰਕੇ ਉਹ ਇਹ ਜੀ ਠੱਗੀ ਦਾ ਆਮ ਸ਼ਿਕਾਰ ਹੋ ਜਾਂਦੇ ਆ ਫਿਲਹਾਲ ਸਰਕਾਰ ਵੱਲੋਂ ਕੋਸ਼ਿਸ਼ਾਂ ਬਹੁਤ ਕੀਤੀਆਂ ਜਾ ਰਹੀਆਂ ਹਨ ਪਰ ਕਿਤੇ ਨਾ ਕਿਤੇ ਫਿਰ ਵੀ ਸਾਈਬਰ ਠੱਗੀ ਦੇ ਮਾਮਲੇ ਜਿਹੜੇ ਆ ਲਗਾਤਾਰ ਵੱਧਦੇ ਨਜ਼ਰ ਆ ਰਹੇ ਆ ਸੋ ਇਹ ਸੀ ਫਿਲਹਾਲ ਦੀ ਰਿਪੋਰਟ ਕਿ ਲੁਧਿਆਣਾ ਦੇ ਵਿੱਚ ਐਸਪੀ ਉਸਵਾਲ ਜੀ ਹਾਂ ਵੱਡੇ ਕਾਰੋਬਾਰੀ ਦੇਸ਼ ਵਿਦੇਸ਼ ਅੰਤਰਰਾਸ਼ਟਰੀ ਜਿਹੜਾ ਕਾਰੋਬਾਰੀ ਹੈਗੇ ਐਸਪੀਓ ਸਵਾਲ ਉਹਨਾਂ ਦੀ ਤਰ੍ਹਾਂ ਤੇ ਇੱਕ ਹੋਰ ਹੁਣ ਮਹਿਲਾ ਦੇ ਨਾਲ ਸਾਈਬਰ ਠੱਗੀ ਡਿਜੀਟਲ ਅਰੇਸਟ ਦੇ ਥਰੂ ਹੋਈ ਹੈ 47 ਲੱਖ ਰੁਪਏ ਦੀ ਇਹ ਠੱਗੀ ਦੱਸੀ ਜਾ ਰਹੀ ਹੈ ਪੁਲਿਸ ਵੱਲੋਂ ਐਫਆਈਆਰ ਕਰ ਦਿੱਤੀ ਗਈ ਹੈ ਸੂਮਸਤੈਦੀ ਪੁਲਿਸ ਵੱਲੋਂ ਪੂਰੀ ਦਿਖਾਈ ਜਾ ਰਹੀ ਹੈ ਪਰ ਉਹ ਕਹਿੰਦੇ ਨਾ ਇੱਕ ਕਹਾਵਤ ਸੀ ਤੂੰ ਢਾਲ ਢਾਲ ਮੈਂ ਪਾਤ ਪਾਤ ਸੋ ਜਿੱਦਾਂ ਸਾਈਬਰ ਕ੍ਰਾਈਮ ਜਾਂ ਸਾਈਬਰ ਪੁਲਿਸ ਜਿਹੜੀ ਹੈ ਜਿੰਨੀ ਕਿ ਸਖਤ ਤਰਕ ਹੁੰਦੀ ਹੈ ਜਿਹੜੇ ਸਾਈਬਰ ਠੱਗ ਹੈ ਉਸ ਤੋਂ ਕਈ ਗੁਣਾ ਅੱਗੇ ਸੋਚ ਰੱਖ ਕੇ ਨਵੇਂ-ਨਵੇਂ ਆਏ ਦਿਨ ਠੱਗੀ ਦੇ ਜਿਹੜੇ ਉਦਾਹਰਣ ਪੇਸ਼ ਕਰਦੇ ਜਾ ਰਹੇ